ਪੰਜਾਬ ਦੇ BJP ਲੀਡਰਾਂ ਨੂੰ ਖਰੜੇ ਆਏ ਨੇ। ਜਿਵੇਂ ਤੋਮਰ ਦੀਆਂ ਚਿੱਠੀਆਂ ਦਿਖਾਉਂਦੇ ਸੀ ਨਾ ਬਾਦਲ ਹੋਰੀ, ਸੁਖਬੀਰ ਬਾਦਲ ਹੋਰੀ, ਕਿ ਤਿੰਨ ਖੇਤੀ ਕਾਨੂੰਨ ਦੇ ਹੱਕ ਦੇ ਵਿੱਚ, ਉਵੇਂ ਐਤਕੀਂ ਫੇਰ ਆਇਆ ਇਹਨਾਂ ਨੂੰ। ਪਰ ਐਤਕੀਂ ਨੇ ਹੱਥ ਜੋੜਦੇ ਕਿ ਅਸੀਂ ਦੁਬਾਰਾ ਗੋਹਾ ਨਹੀਂ ਸਟਾਉਣਾ ਜੀ, ਸਾਤੇ ਨਹੀਂ ਹੋਣਾ। ਹੱਥ ਖੜੇ ਕਰਤੇ ਪੰਜਾਬ ਦੇ BJP leadership ਨੇ, ਕਿਉਂਕਿ ਬਾਰ-ਬਾਰ ਛਿੱਤਰ ਉਹ ਖਾਂਦੇ ਨੇ। ਮੈਂ ਤਾਂ ਪਹਿਲੇ ਦਿਨ ਤੋਂ ਕਹਿਣਾ ਕਿ ਭਰਾਵਾ, ਜੇ ਪੰਜਾਬ 'ਚ ਰਾਜਨੀਤੀ ਕਰਨੀ ਤਾਂ ਪੰਜਾਬ ਦੇ ਮੁੱਦਿਆਂ ਤੇ ਤਾਂ ਆਜੋ। ਸਭ ਤੋਂ ਲੰਮਾ ਸਮਾਂ ਪੰਜਾਬ ਤੋਂ ਲੈ ਕੇ ਜੇ ਦਿੱਲੀ ਦੇ ਤਖਤ ਤੇ ਰਾਜ ਕੀਤਾ ਤਾਂ ਕਾਂਗਰਸ ਨੇ ਕੀਤਾ। ਇਹ ਜਿਹੜੇ ਕੰਡੇ ਬੀਜੇ ਨੇ, ਇਹ ਉਹਨਾਂ ਦੀ ਦਿੱਤੀ ਦੇਣ ਹੈ। ਪਰ ਉਹਨੂੰ ਚੁਗਣ ਦੇ ਲਈ ਅਸੀਂ ਸਭ ਤੋਂ ਵੱਧ ਉਮੀਦ ਕੀਤੀ ਆਪਣੀ ਖੇਤਰੀ ਪਾਰਟੀ ਤੋਂ, ਅਕਾਲੀ ਦਲ ਤੋਂ। ਅਕਾਲੀ ਦਲ BJP ਦੀ ਝੋਲੀ ਪੈ ਗਿਆ ਤੇ ਅੱਜ ਉਹਦਾ ਹੀ ਹੈ ਕਿ ਅੱਜ ਕੱਲ੍ਹ ਸੁਖਬੀਰ ਬਾਦਲ ਕਹਿ ਰਿਹਾ ਸੀਗਾ ਜੀ ਪਟਨਾ ਵੀ ਲੈ ਗਏ ਜੀ, ਦਿੱਲੀ ਵੀ ਲੈ ਗਏ ਜੀ, ਹਰਿਆਣਾ ਵੀ ਲੈ ਗਏ। ਉਹ ਕਿਹਦੀਆਂ ਨਲਾਇਕੀਆਂ? ਸਿਰ ਤੇ ਕਿਹਨੇ ਬਿਠਾਇਆ ਉਹਨਾਂ ਨੂੰ? ਤੇ ਅੱਜ ਅਗਲੇ ਤੁਹਾਡੇ ਘਰ ਤੱਕ ਵੜ ਗਏ, ਅੱਜ ਤੁਹਾਡੀਆਂ ਧਾਰਮਿਕ ਸੰਸਥਾਵਾਂ ਤੱਕ ਵੜ ਗਏ। ਸੋ ਇਸ ਲਈ ਇਹ ਚੁਣੌਤੀ ਅਜੇ ਵੀ ਖੜੀ ਹੈ। ਨਾ ਕਾਂਗਰਸ ਨੇ ਲੜਨੀ ਹੈ ਲੜਾਈ, ਨਾ ਅਕਾਲੀ ਦਲ ਤੋਂ ਉਮੀਦ ਰਹਿ ਗਈ। ਆ ਇਨਕਲਾਬੀ ਜਿਤਾ ਕੇ ਦੇਖ ਲਏ ਤੁਸੀਂ, ਇਹ ਪੂਰੀ ਤਰ੍ਹਾਂ ਉਹਨਾਂ ਵਾਲੇ ਤਰੀਕੇ ਤੇ ਚੱਲ ਰਹੇ ਨੇ ਕੇਂਦਰੀਕਰਨ ਵਾਲੇ ਤੇ। ਇਹ ਤਾਂ ਉਹਨਾਂ ਲਈ ਰਾਹ ਖੋਲ ਰਹੇ ਨੇ, ਰਾਹ ਮੋਕਲਾ ਕਰ ਰਹੇ ਨੇ, ਸਾਨ ਬਣਾ ਕੇ ਦੇ ਰਹੇ ਨੇ। ਇਹਨਾਂ ਦੇ ਰਾਜ ਦੇ ਵਿੱਚ ਪਾਣੀਆਂ ਦੇ ਫੱਟੇ ਲਵਾ ਲਏ ਕਿ ਮੈਂ ਪਾਣੀਆਂ ਦਾ ਰਾਖਾ, ਅਗਲਿਆਂ ਨੇ ਡੈਮ ਤੋਂ ਲੈ ਕੇ ਸਿਕਿਉਰਿਟੀ ਤੱਕ ਦਾ ਕੰਟਰੋਲ ਕਰ ਲਿਆ। ਇਹਨਾਂ ਦੇ ਰਾਜ 'ਚ ਕਹਿੰਦੇ ਜੀ ਯੂਨੀਵਰਸਿਟੀ ਅਸੀਂ ਨਵੀਂ ਖੋਲ੍ਹਣੀ ਆ, ਅਗਲੇ ਪੰਜਾਬ ਯੂਨੀਵਰਸਿਟੀ ਨੂੰ ਪੈ ਨਿਕਲੇ। ਪੰਜਾਬੀ ਯੂਨੀਵਰਸਿਟੀ ਦੇ ਉੱਤੇ ਲੈਂਡ ਮਾਫੀਆ ਦੀ ਨਜ਼ਰ ਹੈ ਜ਼ਮੀਨ ਦੇ ਉੱਤੇ। ਖੇਤੀਬਾੜੀ ਯੂਨੀਵਰਸਿਟੀ ਵਾਲੀ ਜ਼ਮੀਨ ਤੁਸੀਂ ਵੇਚਣ ਨੂੰ ਫਿਰਦੇ ਹੋ, ਮੰਡੀ ਤੁਸੀਂ ਵੇਚਤੀ, ਪਿੰਡ ਦੀ ਸ਼ਾਮਲਾਟਾਂ ਤੁਸੀਂ ਵੇਚਣ ਨੂੰ ਆ ਗਏ। ਤੇ ਇਹ ਤਾਂ ਫਿਰ ਪ੍ਰਾਪਰਟੀ ਡੀਲਰ ਦਾ ਧੰਦਾ ਕਰਦੇ ਹੋ ਤੁਸੀਂ ਤਾਂ। ਤੇ ਫਿਰ ਧੰਦਾ ਕਰਕੇ ਕਿਸੇ ਨੂੰ ਕਮਿਸ਼ਨ ਵੀ ਦਿੰਦੇ ਹੋ? ਕਮਿਸ਼ਨ ਅਮਿਤ ਸ਼ਾਹ ਨੂੰ ਦਿੰਦੇ ਹੋ ਕਿ ਪ੍ਰਧਾਨ ਮੰਤਰੀ ਮੋਦੀ ਨੂੰ ਦਿੰਦੇ ਹੋ? ਤੁਹਾਡੇ ਸੱਦਿਆਂ ਤੇ ਅਗਲੇ ਆਉਂਦੇ ਨਹੀਂ ਤੁਹਾਡੇ ਸਮਾਗਮਾਂ 'ਚ, ਤੁਹਾਨੂੰ ਸਮਝਦੇ ਕੀ ਨੇ?